ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਵੱਲੋਂ ਉਚਾਰਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਇੱਕਵੀਂ ਅਸ਼ਟਪਦੀ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਨਿਰੰਕਾਰ ਭਾਵ ਆਕਾਰ ਰਹਿਤ ਅਕਾਲ ਪੁਰਖ, ਤ੍ਰਿਗੁਣੀ ਮਾਇਆ ਦਾ ਰੂਪ ਭਾਵ ਜਗਤ ਰੂਪ ਵੀ ਆਪ ਹੈ, ਮਾਇਆ ਦੇ ਤਿੰਨਾਂ ਗੁਣਾਂ ਤੋਂ ਪਰੇ ਵੀ ਆਪ ਹੀ ਹੈ, ਅਫਰ ਅਵਸਥਾ ਵਿੱਚ ਟਿਕਿਆ ਹੋਇਆ ਵੀ ਆਪ ਹੀ ਹੈ। ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਹੇ ਨਾਨਕ, ਇਹ ਸਾਰਾ ਜਗਤ ਪ੍ਰਭੂ ਨੇ ਆਪ ਹੀ ਰਚਿਆ ਹੈ। ਜਗਤ ਦੇ ਜੀਵਾਂ ਵਿੱਚ ਬੈਠ ਕੇ ਆਪ ਹੀ ਆਪਣੇ ਆਪ ਨੂੰ ਯਾਦ ਕਰ ਰਿਹਾ ਹੈ। ਅਸ਼ਟਪਦੀ। ਜਬ ਆਕਾਰ ਇਹ ਕੁਛ ਨਾ ਦ੍ਰਿਸ਼ਟੇਤਾ। ਜਦੋਂ ਜਗਤ ਦੇ ਜੀਆਂ ਦੀ ਅਜੇ ਕੋਈ ਸ਼ਕਲ ਨਹੀਂ ਹੀ ਨਹੀਂ ਦਿਸਦੀ ਸੀ। ਪਾਪ ਪੁੰਨ ਤਬ ਕਹਾਂ ਕਹਿ ਤੇ ਹੋਤਾ। ਤਦੋਂ ਪਾਪ ਜਾਂ ਪੁੰਨ ਕਿਸ ਜੀਵ ਤੋਂ ਹੋ ਸਕਦਾ ਸੀ? ਜਬ ਧਾਰੀ ਆਪਨ ਸੁਨ ਸਮਾਧ। ਜਦੋਂ ਪ੍ਰਭੂ ਨੇ ਆਪ ਅਫਰ ਅਵਸਥਾ ਵਾਲੀ ਸਮਾਧੀ ਲਈ ਹੋਈ ਸੀ, ਭਾਵ ਜਦੋਂ ਆਪੇ ਆਪਣੇ ਆਪ ਵਿੱਚ ਮਸਤ ਸੀ। ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਤਦੋਂ ਕਿਸੇ ਨੇ ਕਿਸੇ ਨਾਲ ਵੈਰ ਵਿਰੋਧ ਕਮਾਉਣਾ ਕੀ ਸੀ? ਜਬ ਇਸ ਕਾ ਬਰਨ ਚਿੰਨ ਨਾ ਜਾਪਤ। ਜਦੋਂ ਇਸ ਜਗਤ ਦਾ ਕੋਈ ਰੰਗ ਰੂਪ ਹੀ ਨਹੀਂ ਸੀ ਦਿਸਦਾ। ਤਬ ਹਰਖ ਸੋਗ ਕਹ ਕਿਸੇ ਵਿਆਪਤ। ਤਦੋਂ ਦੱਸੋ ਖੁਸ਼ੀ ਜਾਂ ਚਿੰਤਾ ਕਿਸ ਨੂੰ ਪੋ ਸਕਦੀ ਸਨ? ਜਬ ਆਪਨ ਆਪ ਆਪ ਪਾਰਬ੍ਰਹਮ। ਜਦੋਂ ਅਕਾਲ ਪੁਰਖ ਕੇਵਲ ਆਪ ਹੀ ਆਪ ਸੀ। ਤਬ ਮੋਹ ਕਹਾਂ ਕਿਸ ਹੋਵਤ ਭਰਮ। ਤਦੋਂ ਮੋਹ ਕਿੱਥੋਂ ਹੋ ਸਕਦਾ ਸੀ ਤੇ ਭਰਮ ਭੁਲੇਖੇ ਕਿਸ ਨੂੰ ਹੋ ਸਕਦੇ ਸਨ? ਆਪਨ ਖੇਲ ਆਪ ਵਰਤੀਜੈ। ਜਗਤ ਰੂਪ ਆਪਾ ਆਪਣੀ ਖੇਡ ਪ੍ਰਭੂ ਨੇ ਆਪ ਹੀ ਬਣਾਈ ਹੈ। ਆਪ ਕਰਨੈ ਨਾਨਕ ਕਰਨਹਾਰ ਨਾ ਦੂਜਾ। ਹੇ ਨਾਨਕ, ਉਸ ਤੋਂ ਬਿਨਾਂ ਇਸ ਖੇਡ ਦਾ ਬਣਾਉਣ ਵਾਲਾ ਹੋਰ ਕੋਈ ਹੋਰ ਨਹੀਂ ਹੈ। ਜਬ ਹੋਵਤ ਪ੍ਰਭ ਕੇਵਲ ਧਨੀ। ਜਦੋਂ ਮਾਲਕ ਪ੍ਰਭੂ ਸਿਰਫ ਆਪ ਹੀ ਸੀ। ਤਬ ਬੰਧਨ ਮੁਕਤ ਕਹੋ ਕਿਸ ਕੋ ਗਣੀ। ਤਬ ਦੱਸੋ ਕਿਸ ਨੂੰ ਬੰਧਨਾਂ ਵਿੱਚ ਫਸਾਇਆ ਹੋਇਆ ਤੇ ਕਿਸ ਨੂੰ ਮੁਕਤ ਸਮਝੀਏ?
ਜਬ ਏਕ ਹਰਿ ਅਗੰਮ ਅਪਾਰ। ਜਦੋਂ ਅਗੰਮ ਅਤੇ ਬੇਅੰਤ ਪ੍ਰਭੂ ਇੱਕ ਆਪ ਹੀ ਸੀ। ਤਬ ਨਰਕ ਸੁਰਗ ਕਹੋ ਕੌਣ ਉਤਾਰ। ਤਦ ਦੱਸੋ ਨਰਕ ਤੇ ਸੁਰਗਾਂ ਵਿੱਚ ਆਉਣ ਵਾਲੇ ਕਿਹੜੇ-ਕਿਹੜੇ ਜੀਵ ਸਨ। ਜਬ ਨਿਰਗੁਣ ਪ੍ਰਭ ਸਹਿਜ ਸੰਭਾਏ। ਜਦੋਂ ਸੁੱਤੇ ਹੋਏ ਸੁੱਤੇ ਹੀ ਪ੍ਰਭੂ ਤ੍ਰਿਗੁਣੀ ਮਾਇਆ ਤੋਂ ਪਰੇ ਸੀ, ਭਾਵ ਜਦੋਂ ਉਸ ਨੇ ਮਾਇਆ ਰਚੀ ਹੀ ਨਹੀਂ ਸੀ। ਤਬ ਸਿਵ ਸਕਤ ਕਹੋ ਕਿਤ ਠਾਏ। ਤਦੋਂ ਦੱਸੋ ਕਿੱਥੇ ਸਨ ਜੀਵ ਤੇ ਕਿੱਥੇ ਸੀ ਮਾਇਆ। ਜਬ ਆਪੈ ਆਪ ਆਪਣ ਜੋਤ ਧਰੇ। ਜਦ ਆਪਣ ਜਬ ਆਪਣ ਆਪ ਆਪਣੀ ਜੋਤ ਧਰੇ। ਜਦੋਂ ਪ੍ਰਭੂ ਨੇ ਆਪ ਹੀ ਆਪਣੀ ਜੋਤ ਜਗਾਈ ਬੈਠਾ ਸੀ। ਤਬ ਕਵਣ ਨਿਡਰ ਕਵਣ ਕਤ ਤੇ ਡਰੇ। ਤਦੋਂ ਕੌਣ ਨਿਡਰ ਸੀ ਤੇ ਕੌਣ ਕਿਸੇ ਤੋਂ ਡਰਦੇ ਸਨ। ਆਪਣਾ ਚਲਤ ਆਪ ਕਰਨੇਹਾਰ। ਆਪਣੇ ਤਮਾਸ਼ੇ ਆਪ ਹੀ ਕਰਨ ਵਾਲਾ ਹੈ। ਠਾਕੁਰ ਨਾਨਕ ਠਾਕੁਰ ਅਗੰਮ ਅਪਾਰ। ਹੇ ਨਾਨਕ, ਅਕਾਲ ਪੁਰਖ ਅਗੰਮ ਤੇ ਬੇਅੰਤ ਹੈ। ਅਬਿਨਾਸੀ ਸੁਖ ਆਪਣ ਆਸਣ। ਜਦੋਂ ਅਕਾਲ ਪੁਰਖ ਆਪਣੀ ਮੌਜ ਵਿੱਚ ਆਪਣੇ ਹੀ ਸਰੂਪ ਵਿੱਚ ਟਿਕਿਆ ਬੈਠਾ ਸੀ। ਤੈ ਜਨਮ ਮਰਨ ਕਹਾ ਕਹਾਂ ਬਿਨਾਸਣ। ਤਦੋਂ ਦੱਸੋ ਜੰਮਣਾ, ਮਰਨਾ ਤੇ ਮੌਤ ਕਿੱਥੇ ਸਨ। ਜਬ ਪੂਰਨ ਕਰਤਾ ਪ੍ਰਭ ਸੋਏ। ਜਦੋਂ ਕਰਤਾਰ ਪੂਰਨ ਪ੍ਰਭੂ ਆਪ ਹੀ ਸੀ। ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਤਦੋਂ ਦੱਸੋ ਮੌਤ ਦਾ ਡਰ ਕਿਸ ਨੂੰ ਹੋ ਸਕਦਾ ਸੀ। ਜਬ ਅਬਗਿਤ ਅਗੋਚਰ ਪ੍ਰਭ ਏਕ। ਜਦੋਂ ਦ੍ਰਿਸ਼ਟ ਅਤੇ ਗੋਚਰ ਪ੍ਰਭੂ ਇੱਕ ਆਪ ਹੀ ਸੀ। ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਤਦ ਚਿੱਤਰ ਗੁਪਤ ਕਿਸ ਨੂੰ ਲੇਖਾ ਪੁੱਛ ਸਕਦੇ ਸਨ। ਜਬ ਨਾਥ ਨਿਰੰਜਨ ਅਗੋਚਰ ਅਗਾਧੇ। ਜਦੋਂ ਮਾਲਕ ਮਾਇਆ ਰਹਿਤ ਅਥਾਹ ਅਗੋਚਰ ਆਪ ਹੀ ਸੀ। ਤਬ ਕੌਣ ਛੂਟੇ ਕੌਣ ਬੰਧਨ ਬਾਧੇ। ਤਦੋਂ ਕੌਣ ਮਾਇਆ ਦੇ ਬੰਧਨਾਂ ਤੋਂ ਮੁਕਤ ਸਨ ਤੇ ਕੌਣ ਬੰਧਨਾਂ ਦੇ ਵਿੱਚ ਬੱਝੇ ਹੋਏ ਸਨ। ਆਪਣ ਆਪ ਆਪ ਅਚਰਜਾ। ਆਪਣ ਆਪ ਆਪ ਹੀ ਅਚਰਜਾ। ਉਹ ਅਚਰਜ ਰੂਪ ਪ੍ਰਭੂ ਆਪਣੇ ਵਰਗਾ ਆਪ ਹੀ ਹੈ। ਆਪਣ ਰੂਪ ਆਪ ਹੀ ਉਪਰਜਾ। ਹੇ ਨਾਨਕ, ਆਪਣਾ ਆਕਾਰ ਉਸ ਨੇ ਆਪ ਹੀ ਪੈਦਾ ਕੀਤਾ ਹੈ। ਜੈ ਨਿਰਮਲ ਪੁਰਖ ਪੁਰਖ ਪਤ ਹੋਤਾ। ਜਿਸ ਅਵਸਥਾ ਵਿੱਚ ਜੀਵਾਂ ਦਾ ਮਾਲਕ ਨਿਰਮਲ ਪ੍ਰਭੂ ਆਪ ਹੀ ਸੀ।
ਤੈ ਬਿਨ ਮੈਲ ਕਹਾਂ ਕਿਆ ਧੋਤਾ। ਉੱਥੇ ਉਹ ਮੈਲ ਰਹਿਤ ਸੀ ਤਾਂ ਦੱਸੋ ਉਸ ਨੇ ਕਿਹੜੀ ਮੈਲ ਧੋਣੀ ਸੀ। ਜੈ ਨਿਰੰਜਣ ਨਿਰੰਕਾਰ ਨਿਰਬਾਣ। ਜਿੱਥੇ ਮਾਇਆ ਰਹਿਤ, ਆਕਾਰ ਰਹਿਤ ਤੇ ਵਾਸ਼ਨਾ ਰਹਿਤ ਪ੍ਰਭੂ ਸੀ। ਤੈ ਕੌਣ ਕੌਣ ਮਾਨ ਕੌਣ ਅਭਿਮਾਨ। ਉੱਥੇ ਮਾਣ ਹੰਕਾਰ ਕਿਸ ਨੂੰ ਹੋਣਾ ਸੀ। ਜੈ ਸਰੂਪ ਕੇਵਲ ਜਗਦੀਸ਼। ਜਿੱਥੇ ਕੇਵਲ ਜਗਤ ਦੇ ਮਾਲਕ ਪ੍ਰਭੂ ਦੀ ਹੀ ਹਸਤੀ ਸੀ। ਜੈ ਅਛਲ ਅਛਿਦਰ ਲਗਤ ਕੋ ਕੀਸ। ਤੈ ਛਲ ਛਿਦਰ ਲਗਤ ਕੋ ਕੀਸ। ਉੱਥੇ ਦੱਸੋ ਛਲ ਤੇ ਐਬ ਕਿਸ ਨੂੰ ਲੱਗ ਸਕਦੇ ਸਨ। ਜੈ ਜੋਤ ਸਰੂਪੀ ਜੋਤ ਸੰਗ ਸਮਾਵੈ। ਜਦੋਂ ਜੋਤ ਰੂਪ ਪ੍ਰਭੂ ਆਪਣੀ ਹੀ ਜੋਤ ਵਿੱਚ ਲੀਨ ਸੀ। ਤੈ ਕਿਸੈ ਭੂਖ ਕਵਣ ਤ੍ਰਿਪਤਾਵੈ। ਤਦੋਂ ਤਦੋਂ ਕਿਸ ਨੂੰ ਮਾਇਆ ਦੀ ਭੁੱਖ ਹੋ ਸਕਦੀ ਸੀ ਤੇ ਕੌਣ ਰੱਜਿਆ ਹੋਇਆ ਸੀ। ਕਰਨ ਕਰਾਵਣ ਕਰਨੇਹਾਰ ਕਰਤਾਰ ਆਪ ਹੀ ਸਭ ਕੁਝ ਕਰਨ ਵਾਲਾ ਹੈ, ਜੀਵਾਂ ਤੋਂ ਕਰਵਾਉਣ ਵਾਲਾ ਹੈ। ਨਾਨਕ ਕਰਤੇ ਕਾ ਨਾਹਿ ਸੁਮਾਰ। ਹੇ ਨਾਨਕ, ਕਰਤਾਰ ਦਾ ਅੰਦਾਜ਼ਾ ਨਹੀਂ ਪਾਇਆ ਜਾ ਸਕਦਾ। ਉਸ ਮਾਲਕ ਸੱਚੇ ਪ੍ਰਭੂ ਅਕਾਲ ਪੁਰਖ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਨਾਨਕ ਜੀ ਕਹਿ ਰਹੇ ਨੇ, ਆਪਾਂ ਨੂੰ ਸਮਝਾ ਰਹੇ ਆ ਗੁਰੂ ਨਾਨਕ ਦੇਵ ਜੀ। ਜਬ ਆਪਣੀ ਜੋ ਜਬ ਆਪਣੀ ਸੋਭਾ ਆਪਣ ਸੰਗ ਬਣਾਈ। ਜਦੋਂ ਪ੍ਰਭੂ ਨੇ ਆਪਣੀ ਸੋਭਾ ਆਪਣੇ ਹੀ ਨਾਮ ਬਣਾਈ ਸੀ, ਭਾਵ ਜਦੋਂ ਕੋਈ ਹੋਰ ਉਸ ਦੀ ਸੋਭਾ ਕਰਨ ਵਾਲਾ ਨਹੀਂ ਸੀ। ਇਹ ਪੰਜਵੀਂ ਜੋਤ ਗੁਰੂ ਅਰਜਨ ਦੇਵ ਜੀ ਸਮਝਾ ਰਹੇ ਨੇ, ਨਾਨਕ ਦੀ ਜੋਤ ਸੀ ਉਹ ਵਾਲੀ, ਜਿਹੜੀ ਜਿਨ੍ਹਾਂ ਵੱਲੋਂ ਇਹ ਬਾਣੀ ਉਚਾਰਨ ਕੀਤੀ ਗਈ ਹੈ। ਤਬ ਕਵਣ ਮਾਪ ਮਾਈ ਬਾਪ ਮਿੱਤਰ ਸੁਤ ਭਾਈ। ਗੁਰੂ ਸਾਹਿਬ ਕਹਿ ਰਹੇ ਨੇ, ਤਦੋਂ ਕੌਣ ਮਾਂ ਸੀ, ਕੌਣ ਪਿਓ ਸੀ, ਕੌਣ ਮਿੱਤਰ, ਕੋ ਪੁੱਤਰ ਜਾਂ ਭਰਾ ਸੀ? ਕੋਈ ਵੀ ਨਹੀਂ ਸੀ। ਜੈ ਸਰਬ ਕਲਾ ਆਪੈ ਪ੍ਰਵੀਨ। ਜਦੋਂ ਅਕਾਲ ਪੁਰਖ ਆਪ ਹੀ ਸਾਰੀਆਂ ਤਾਕਤਾਂ ਵਿੱਚ ਸਿਆਣਾ ਸੀ। ਤਬ ਵੇਦ ਕਤੇਬ ਕਹਾਂ ਕੋ ਚੀਨ। ਤਦੋਂ ਕਿਸੇ ਕਿੱਥੇ ਕੋਈ ਵੇਦ, ਹਿੰਦੂ ਧਰਮ ਪੁਸਤਕਾਂ ਤੇ ਕਿਤਾਬਾਂ, ਮੁਸਲਮਾਨਾਂ ਦੇ ਧਰਮ ਪੁਸਤਕਾਂ ਵਿਚਾਰਦਾ ਸੀ? ਕੋਈ ਨਹੀਂ ਵਿਚਾਰਦਾ ਸੀ ਕੋਈ ਪੁਸਤਕਾਂ ਨੂੰ। ਤਬ ਆਪਣ ਆਪ ਆਪ ਉਰ ਧਾਰੈ। ਜਦੋਂ ਪ੍ਰਭੂ ਆਪਣੇ ਆਪ ਨੂੰ ਆਪ ਹੀ ਆਪਣੇ ਆਪ ਵਿੱਚ ਟਿਕਾਈ ਬੈਠਾ ਸੀ। ਤੋ ਸਗਲ ਸ਼ਗਨ ਅਪਸ਼ਗਨ ਕਹਾਂ ਵਿਚਾਰੈ। ਤਦੋਂ ਚੰਗੇ ਮੰਦੇ ਸ਼ਗਨ ਕੌਣ ਸੋਚਦਾ ਸੀ।
ਜੈ ਆਪਨ ਊਚ ਆਪਨ ਆਪ ਨੇਰਾ। ਤਦੋਂ ਜਦੋਂ ਉਹ ਆਪ ਹੀ ਉੱਚਾ ਅਤੇ ਆਪ ਤੇ ਅਤੇ ਆਪ ਹੀ ਨੀਵਾਂ ਸੀ। ਤੈ ਕੌਣ ਠਾਕੁਰ ਕੌਣ ਕਹੀਐ ਚੇਰਾ। ਦੱਸੋ ਮਾਲਕ ਕੌਣ ਸੀ ਤੇ ਸੇਵਕ ਕੌਣ ਸੀ? ਬਿਸਮਨ ਬਿਸਮ ਰਹੇ ਬਿਸਮਾਦ। ਗੁਰੂ ਜੀ ਕਹਿ ਰਹੇ ਨੇ, ਜੀਵ ਤੇਰੀ ਗਤ ਭਾਲਦੇ ਹੈਰਾਨ ਤੇ ਅਚਰਜ ਹੋ ਰਹੇ ਸਨ। ਨਾਨਕ ਆਪਣੀ ਗਤ ਜਾਣੈ ਆਪ। ਹੇ ਨਾਨਕ, ਪ੍ਰਭੂ ਆਪਣੀ ਗਤ ਆਪ ਹੀ ਜਾਣਦਾ ਹੈ। ਜੈ ਅਛਲ ਅਛੇਦ ਅਭੇਦ ਸਮਾਇਆ। ਜਿਸ ਅਵਸਥਾ ਵਿੱਚ ਅਛਲ, ਅਬਿਨਾਸੀ ਤੇ ਅਭੇਦ ਪ੍ਰਭੂ ਆਪਣੇ ਆਪ ਵਿੱਚ ਟਿਕਿਆ ਹੋਇਆ ਹੈ। ਊਹਾ ਕਿਸੇ ਵਿਆਪਤ ਮਾਇਆ। ਉੱਥੇ ਕਿਸ ਨੂੰ ਮਾਇਆ ਪੋਹ ਸਕਦੀ ਹੈ? ਆਪਸ ਕੋ ਆਪ ਆਦੇਸ਼। ਜਦੋਂ ਤਦੋਂ ਪ੍ਰਭੂ ਆਪਣੇ ਆਪ ਨੂੰ ਆਪ ਹੀ ਨਮਸਕਾਰ ਕਰਦਾ ਹੈ। ਤਿਉ ਗੁਣ ਕਾ ਨਾਹੀ ਪਰਵੇਸ਼। ਮਾਇਆ ਦੇ ਤਿੰਨਾਂ ਗੁਣਾਂ ਦਾ ਉਸ ਉੱਤੇ ਅਸਰ ਨਹੀਂ ਪੈਂਦਾ। ਜੈ ਏਕੈ ਏਕ ਏਕ ਭਗਵੰਤਾ। ਜਦੋਂ ਭਗਵਾਨ ਕੇਵਲ ਇੱਕ ਆਪ ਹੀ ਸੀ। ਤੈ ਕੌਣ ਅਚਿੰਤ ਕਿਸ ਲਾਗੇ ਚਿੰਤਾ। ਤਦੋਂ ਕੌਣ ਬੇਫਿਕਰ ਸੀ ਤੇ ਕਿਸ ਨੂੰ ਕੋਈ ਚਿੰਤਾ ਲੱਗਦੀ ਸੀ? ਜੈ ਆਪਨ ਆਪ ਆਪ ਪਤਿਆਰਾ। ਜਦੋਂ ਆਪਣੇ ਆਪ ਨੂੰ ਪਰਤਿਆਉਣ ਵਾਲਾ ਪ੍ਰਭੂ ਆਪ ਹੀ ਸੀ। ਤੈ ਕੌਣ ਕਥੇ ਕੌਣ ਸੁਣਨੇ ਹਾਰਾ। ਤਦੋਂ ਕੌਣ ਬੋਲਦਾ ਸੀ ਤੇ ਕੌਣ ਸੁਣਨ ਵਾਲਾ ਸੀ? ਬਹੁ ਬੇਅੰਤ ਊਚ ਤੇ ਉੱਚਾ। ਪ੍ਰਭੂ ਬੜਾ ਬੇਅੰਤ ਹੈ, ਸਭ ਤੋਂ ਉੱਚਾ ਹੈ। ਨਾਨਕ ਆਪਸ ਕੋ ਆਪੈ ਪਹੁੰਚਾ। ਹੇ ਨਾਨਕ, ਆਪਣੇ ਆਪ ਤੱਕ ਆਪ ਹੀ ਅੱਪੜਨ ਵਾਲਾ ਹੈ। ਜੈ ਆਪ ਰਚਿਓ ਪਰਪੰਚ ਆਕਾਰ। ਜਦੋਂ ਪ੍ਰਭੂ ਨੇ ਆਪ ਹੀ ਜਗਤ ਦੀ ਖੇਡ ਰਚੀ ਰਚ ਦਿੱਤੀ। ਤੇ ਗੁਣ ਮੈਂ ਕੀਨੋ ਵਿਸਥਾਰ। ਤੇ ਮਾਇਆ ਦੇ ਤਿੰਨੇ ਗੁਣਾਂ ਦਾ ਖਿਲਾਰਾ ਖਲੇਰ ਦਿੱਤਾ। ਪਾਪ ਪੁੰਨ ਤੈ ਭਲੀ ਕਹਾਵਤ। ਤਦੋਂ ਇਹ ਗੱਲ ਚੱਲ ਪਈ ਕਿ ਇਹ ਪਾਪ ਹੈ ਤੇ ਇਹ ਪੁੰਨ ਹੈ। ਕੌਣ ਨਰਕ ਕੌ ਕੋਊ ਨਰਕ ਕੋਊ ਸੁਰਗ ਪਛਾਵਤ। ਤਦੋਂ ਕੋਈ ਜੀਵ ਨਰਕ ਦਾ ਭਾਗੀ ਤੇ ਕੋਈ ਸਵਰਗ ਦਾ ਚਾਹਵਾਨ ਬਣਿਆ। ਆਲ ਜੰਜਾਲ ਮਾਇਆ ਤੇ ਰਹਿ ਆਲ ਆਲ ਜਾਲ ਮਾਇਆ ਜੰਜਾਲ। ਘਰ ਦੇ ਧੰਦੇ, ਮਾਇਆ ਦੇ ਬੰਧਨ। ਹਉਮੈ ਮੋਹ ਭਰਮ ਭੈ ਭਾਰ। ਹੰਕਾਰ ਮੋਹ ਭੁਲੇਖੇ ਡਰ। ਦੂਖ ਸੁਖ ਮਾਨ ਅਪਮਾਨ। ਦੁੱਖ ਸੁੱਖ ਆਦਰ ਨਿਰਾਦਰੀ। ਇਨਕ ਪ੍ਰਕਾਰ ਕੀਓ ਬਖਾਨ। ਜੇ ਇਹੋ ਜਿਹੀਆਂ ਕਈ ਕਿਸਮਾਂ ਦੀਆਂ ਗੱਲਾਂ ਚੱਲ ਪਈਆਂ। ਆਪਨ ਖੇਲ ਆਪ ਕਰ ਦੇਖੈ। ਪ੍ਰਭੂ ਆਪਣਾ ਤਮਾਸ਼ਾ ਕਰਕੇ ਆਪ ਹੀ ਵੇਖ ਰਿਹਾ ਹੈ। ਖੇਲ ਸੰਕੋਚੈ ਤੋ ਨਾਨਕ ਏਕੈ। ਹੇ ਨਾਨਕ, ਜਦੋਂ ਇਹ ਖੇਡ ਨੂੰ ਸਮੇਟਦਾ ਹੈ ਤਾਂ ਇੱਕ ਆਪ ਹੀ ਹੋ ਜਾਂਦਾ ਹੈ। ਜਹ ਅਬਿਗਤ ਭਗਤ ਤਹ ਆਪ। ਜਿੱਥੇ ਦ੍ਰਿਸ਼ਟ ਪ੍ਰਭੂ ਹੈ, ਉੱਥੇ ਉਸ ਦਾ ਭਗਤ ਹੈ। ਜਿੱਥੇ ਭਗਤ ਹੈ, ਉੱਥੇ ਉਹ ਪ੍ਰਭੂ ਆਪ ਹੈ। ਜਹ ਪਸਰੈ ਪਾਸਾਰ ਸੰਤ ਪ੍ਰਤਾਪ। ਹਰ ਥਾਂ ਸੰਤਾਂ ਦੀ ਮਹਿਮਾ ਵਾਸਤੇ ਪ੍ਰਭੂ ਜਗਤ ਦਾ ਖਿਲਾਰਾ ਖਿਲਾਰ ਰਿਹਾ ਹੈ। ਦੋਹਾਂ ਪਾਖ ਕਾ ਆਪੈ ਧਨੀ। ਸੰਤਾਂ ਦਾ ਪ੍ਰਤਾਪ ਤੇ ਮਾਇਆ ਦਾ ਪ੍ਰਭਾਵ, ਇਹਨਾਂ ਦੋਵਾਂ ਪੱਖਾਂ ਦਾ ਮਾਲਕ ਪ੍ਰਭੂ ਆਪ ਹੈ। ਉਨ ਕੀ ਸੋਭਾ ਉਨਹੀ ਬਣੀ। ਪ੍ਰਭੂ ਦੀ ਆਪਣੀ ਸੋਭਾ ਆਪ ਹੀ ਜਾਣਦਾ ਜਾਣਦੇ ਹਨ। ਆਪੇ ਕੌਤਕ ਕਰੇ ਅਨੰਦ ਚੋਜ। ਪ੍ਰਭੂ ਆਪ ਹੀ ਖੇਡਾਂ ਖੇਡ ਰਿਹਾ ਹੈ, ਆਪ ਹੀ ਆਨੰਦ ਤਮਾਸ਼ੇ ਕਰ ਰਿਹਾ ਹੈ। ਆਪੇ ਰਸ ਭੋਗਣ ਨਿਰਜੋਗ। ਆਪ ਹੀ ਰਸਨਾ ਨੂੰ ਭੋਗਣ ਵਾਲਾ ਹੈ ਤੇ ਆਪ ਹੀ ਨਿਰਲੇਪ ਹੈ। ਜਿਸ ਭਾਵੈ ਤਿਸ ਆਪਣ ਨਾਇ ਲਾਵੈ। ਜਿਸ ਨੂੰ ਭਾਉਂਦਾ ਹੈ, ਜੋ ਉਸ ਨੂੰ ਭਾਉਂਦਾ ਹੈ, ਉਸ ਨੂੰ ਆਪਣੇ ਨਾਮ ਨਾਲ ਜੋੜਦਾ ਹੈ। ਜਿਸ ਭਾਵੈ ਤਿਸ ਖੇਲ ਖਿਲਾਵੈ। ਤੇ ਜਿਸ ਨੂੰ ਚਾਹੁੰਦਾ ਹੈ, ਮਾਇਆ ਦੀਆਂ ਖੇਡਾਂ ਖਿਡਾਉਂਦਾ ਰਹਿੰਦਾ ਹੈ, ਮਾਇਆ ਦੇ ਚੱਕਰਾਂ 'ਚ ਪਾਈ ਰੱਖਦਾ ਹੈ। ਬੇਸੁਮਾਰ ਅਥਾਹ ਅਗਣਤ ਅਤੋਲੇ। ਤੇ ਬੇਅੰਤ, ਬੇ ਹੇ ਅਥਾਹ ਬੇਅੰਤ, ਹੇ ਅਥਾਹ, ਹੇ ਅਣਗਿਣਤ, ਹੇ ਅਡੋਲ ਪ੍ਰਭੂ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਹੇ ਨਾਨਕ, ਇਉਂ ਅਰਦਾਸ ਕਰ ਕਿ ਆਖ, ਜਿਵੇਂ ਤੂੰ ਬੁਲਾਉਂਦਾ ਹੈ ਤੇਰੇ ਤਿਵੇਂ ਤੇਰੇ ਦਾਸ ਬੋਲਦੇ ਹਨ। ਉਹ ਅਕਾਲ ਪੁਰਖ ਜਿਵੇਂ ਕਿਸੇ ਨੂੰ ਕਰਵਾਉਣਾ ਚਾਹਵੇ, ਉਵੇਂ ਹੀ ਕਰਵਾਉਂਦਾ ਹੈ। ਵਾਹਿਗੁਰੂ ਸਾਹਿਬ ਜੀ ਮਿਹਰ ਕਰਨ ਸਭਨਾਂ ਤੇ। ਇਹ ਸੀ ਗੁਰੂ ਪਿਆਰੀ ਸਾਧ ਸੰਗਤ ਜੀ ਇੱਕਵੀਂ ਅਸ਼ਟਪਦੀ। ਗੁਰੂ ਦੀ ਬਾਣੀ ਦੀ ਵਿਚਾਰ ਕਰਦਿਆਂ ਏਕਣੀ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਬਖਸ਼ਣਯੋਗ ਹੈ, ਆਪ ਵੀ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।